ਸੰਦੂਕੜੀ ਖੋਲ੍ਹ ਨਰੈਣਿਆ ਦਾ ਪੋਸਟਰ ਰਿਲੀਜ਼। ਸਤੰਬਰ 21 ਨੂੰ ਕੈਲਗਰੀ 'ਚ ਡਾਕਟਰ ਸਾਹਿਬ ਸਿੰਘ ਦਾ ਨਾਟਕ ਹੋਵੇਗਾ ਸੰਦੂਕੜੀ ਖੋਲ੍ਹ ਨਰੈਣਿਆ, ਜਿਸ ਦਾ ਅੱਜ ਜੈਨਸਿਸ ਸੈਂਟਰ ਕੈਲਗਰੀ ਵਿੱਚ ਪੋਸਟਰ ਰਿਲੀਜ਼ ਕੀਤਾ ਗਿਆ। ਕਹਿਣ ਨੂੰ ਤਾਂ ਮੈਂ ਇਹਨਾਂ ਦੋ ਲਾਈਨਾਂ ਵਿੱਚ ਹੀ ਗੱਲ ਖਤਮ ਕਰ ਸਕਦਾ ਹਾਂ, ਪਰ ਮੇਰਾ ਜੀਅ ਕਰਦਾ ਕਿ ਮੈਂ ਕੁਝ ਹੋਰ ਗੱਲਾਂ ਵੀ ਕਰਾਂ। ਮੈਨੂੰ ਭਾਵੇਂ ਨਾਟਕ ਦੀ ਵਿਸ਼ਾ ਵਸਤੂ ਨਹੀਂ ਪਤਾ, ਪਰ ਮੈਨੂੰ ਡਾਕਟਰ ਸਾਹਿਬ ਸਿੰਘ ਦੀ ਸੋਚ ਦਾ ਪਤਾ ਹੈ। ਮੈਨੂੰ ਇੱਥੇ ਨਾਟਕ ਕਰਵਾਉਣ ਵਾਲਿਆਂ ਦੀ ਵਿਚਾਰਧਾਰਾ ਦਾ ਪਤਾ ਹੈ। ਇਹ ਸਾਰੇ ਲੋਕ ਕਿਸੇ ਸੋਚ ਨਾਲ, ਕਿਸੇ ਵਿਚਾਰਧਾਰਾ ਪ੍ਰਤੀ ਪ੍ਰਤੀਬੱਧ ਹਨ। ਇਹਨਾਂ ਦੇ ਨਾਟਕਾਂ ਦਾ ਮਨੋਰਥ ਕੋਰਾ ਮਨੋਰੰਜਨ ਨਹੀਂ ਹੈ, ਸਗੋਂ ਸਮਾਜ ਨੂੰ ਕੋਈ ਦਿਸ਼ਾ ਵਿਖਾ ਕੇ ਉਸ ਦੀ ਦਸ਼ਾ ਸੁਧਾਰਨਾ ਇਸ ਟੀਮ ਦਾ ਮਨੋਰਥ ਹੈ। ਮਾਸਟਰ ਭਜਨ ਜੀ ਪੋਸਟਰ ਰਿਲੀਜ਼ ਮੌਕੇ ਸਭ ਨੂੰ ਸੰਬੋਧਨ ਕਰ ਰਹੇ ਹਨ। ਕਹਿਣ ਨੂੰ ਤਾਂ ਇਹ ਕੇਵਲ ਨਾਟਕ ਸਮਾਗਮ ਦੀ ਬਾਤ ਪਾ ਰਹੇ ਹਨ ਤੇ ਨਾਲ-ਨਾਲ ਉਸ ਸੋਚ, ਉਸ ਵਿਚਾਰਧਾਰਾ ਦੀ ਗੱਲ ਵੀ ਕਰੀ ਜਾ ਰਹੇ ਹਨ, ਜੋ ਵਿਦੇਸ਼ ਦੀ ਧਰਤੀ ਤੇ ਹੋਣ ਦੇ ਬਾਵਜੂਦ ਆਪਣਿਆਂ ਪ੍ਰਤੀ ਦਰਦ ਸਮੋਈ ਬੈਠੀ ਹੈ। ਕਿਸੇ ਇਨਕਲਾਬੀ ਗੀਤਕਾਰ ਨੇ ਕਿਹਾ ਸੀ, "ਜੇ ਜਿਉਂਦਾ ਓਡਵਾਇਰ ਹੈ, ਊਧਮ ਨਹੀਂ ਮੋਇਆ।" ਅਸਲ ਵਿੱਚ ਇਹ ਸਾਰੇ ਊਧਮ ਸਰਾਭੇ ਜਾਂ ਭਗਤ ਸਿੰਘ ਦੇ ਵਾਰਸ ਬੈਠੇ ਹਨ, ਜਿਨ੍ਹਾਂ ਆਖਿਆ ਸੀ, ਸਾਡਾ ਸੰਘਰਸ਼ ਉਦੋਂ ਤੱਕ ਜਾਰੀ ਰਹੇਗਾ ਜਦ ਤੱਕ ਬੰਦੇ ਹੱਥੋਂ ਬੰਦੇ ਦੀ ਲੁੱਟ ਖਤਮ ਨਹੀਂ ਹੋ ਜਾਂਦੀ, ਜਦੋਂ ਤੱਕ ਸਮਤਾਵਾਦੀ ਸਮਾਜ ਦੀ ਸਥਾਪਨਾ ਨਹੀਂ ਹੋ ਜਾਂਦੀ। ਸ਼ਹੀਦਾਂ ਦੇ ਸੁਪਨੇ ਅਧੂਰੇ ਹਨ। ਇਹੀ ਸੁਨੇਹਾ ਹਰ ਦਿਨ, ਹਰ ਪਲ ਲੋਕਾਂ ਨੂੰ ਦੇਣ ਦੀ ਲੋੜ ਹੈ। ਕੈਲਗਰੀ ਦੀ ਪ੍ਰੋਗਰੈਸਿਵ ਕਲਚਰਲ ਐਸੋਸੀਏਸ਼ਨ ਦੀ ਸੋਚ ਇਹੀ ਹੈ। ਸਿੱਖ ਵਿਰਸਾ ਵਾਲੇ ਹਰਚਰਨ ਪਰਿਹਾਰ ਦੀ ਸੋਚ ਇਹੀ ਹੈ। ਸਰੋਕਾਰਾਂ ਦੀ ਆਵਾਜ਼ ਦੇ ਸੰਪਾਦਕ ਮਾਸਟਰ ਭਜਨ ਜੀ ਦੀ ਸੋਚ ਇਹੀ ਹੈ। ਅਸਲ ਵਿੱਚ ਰਸਾਲਿਆਂ ਦੀ ਸੋਚ ਨਹੀਂ ਹੁੰਦੀ, ਉਹਨਾਂ ਨੂੰ ਚਲਾਉਣ ਵਾਲਿਆਂ ਦੀ ਸੋਚ ਹੁੰਦੀ ਹੈ। ਸਨਾਤਨ ਧਰਮ ਵਾਲੇ ਕਹਿੰਦੇ ਹਨ, ਵਸੁਧੈਵ ਕੁਟੁੰਬਕਮ, ਯਾਨੀ ਸਾਰੀ ਦੁਨੀਆ ਇੱਕ ਪਰਿਵਾਰ ਹੈ। ਸਿੱਖ ਧਰਮ ਸਿਖਾਉਂਦਾ ਹੈ, ਮਾਨਸ ਕੀ ਜਾਤ ਸਭੈ ਏਕੇ ਪਹਿਚਾਨਬੋ। ਫਿਰ ਫਰਕ ਕਿੱਥੇ ਹੈ? ਫਰਕ ਹੈ ਸਾਡੇ ਅਮਲਾਂ ਉੱਪਰ, ਫਰਕ ਹੈ ਸਾਡੀ ਕਹਿਣੀ ਤੇ ਕਰਨੀ ਦੇ ਅੰਤਰ ਵਿੱਚ। ਇਸ ਕਰਕੇ ਇਸ ਕਮਰੇ ਵਿੱਚ ਭਾਵੇਂ ਕੁਝ ਚੁਣਿੰਦਾ ਲੋਕ ਹੀ ਬੈਠੇ ਹਨ, ਪਰ ਸਾਰੇ ਬੁੱਧੀਜੀਵੀ ਹਨ। ਸਾਰਿਆਂ ਦੀ ਸਮਾਜ ਪ੍ਰਤੀ ਪ੍ਰਤੀਬੱਧਤਾ ਸਾਰੇ ਦੁਨੀਆ ਭਰ ਦੇ ਮਿਹਨਤਕਸ਼ਾਂ ਨੂੰ ਇੱਕ ਕਰਨ ਦੇ ਸੰਕਲਪ ਦੇ ਧਾਰਨੀ ਹਨ। ਕੁੱਲ ਮਿਲਾ ਕੇ ਇਹੀ ਵਿਸ਼ਾ ਵਸਤੂ ਨਾਟਕ ਸੰਦੂਕੜੀ ਖੋਲ੍ਹ ਨਰੈਣਿਆ ਦੀ ਹੋਵੇਗੀ ਤੇ ਇਹੀ ਦੂਜੇ ਨਾਟਕ LMIA ਦੀ। ਨਿਰਸੰਦੇਹ ਉਸ ਦੂਜੇ ਨਾਟਕ LMIA ਵਿੱਚ ਵੀ ਕਿਰਤ ਦੀ ਲੁੱਟ ਵਾਲੇ ਮਸਲੇ ਨੂੰ ਉਭਾਰਿਆ ਜਾਵੇਗਾ। ਜ਼ਿਕਰ ਕਰਨਾ ਬਣਦਾ ਹੈ ਕਿ ਹਾਜ਼ਰੀਨ ਵਿੱਚ ਸ਼ਹੀਦ ਅਵਤਾਰ ਸਿੰਘ ਢੁੱਡੀਕੇ ਦੀ ਸੁਪਤਨੀ ਸੁਰਿੰਦਰ ਕੌਰ ਢੁੱਡੀਕੇ ਬੈਠੇ ਹਨ। ਉਹਨਾਂ ਦੇ ਸੁਪੁੱਤਰ ਗੁਰਸ਼ਰਨ ਸਿੰਘ ਢੁੱਡੀਕੇ, ਜੋ ਆਪਣੇ ਪਿਤਾ ਦੀ ਸ਼ਹਾਦਤ ਵੇਲੇ 13 ਸਾਲਾਂ ਦੇ ਸਨ, ਉਹ ਵੀ ਬੈਠੇ ਹਨ। ਉਹਨਾਂ ਨੂੰ ਸੰਸਥਾ ਦੀ ਕਾਰਜਕਾਰਨੀ ਵਿੱਚ ਲੈਣ ਦਾ ਐਲਾਨ ਵੀ ਕੀਤਾ ਗਿਆ ਹੈ।
ਗੁਰਕੀਰਤ ਧਾਲੀਵਾਲ ਪੁੱਜੇ ਹਨ। ਇਸ ਤੋਂ ਇਲਾਵਾ ਲੇਖਕ, ਕਵੀ ਤੇ ਪੱਤਰਕਾਰ ਦਰਸ਼ਨ ਜਟਾਣਾ ਅਤੇ ਸ਼ਿਵਾਲਿਕ ਟੀਵੀ ਦੇ ਕੈਲਗਰੀ ਤੋਂ ਸੀਨੀਅਰ ਪੱਤਰਕਾਰ ਪਰਮਜੀਤ ਭੰਗੂ ਨੇ ਵੀ ਹਾਜ਼ਰੀ ਭਰੀ ਹੈ। ਕਮਲਜੀਤ ਪੰਧੇਰ ਦੇ ਜ਼ਿਕਰ ਤੋਂ ਬਿਨਾਂ ਗੱਲ ਅਧੂਰੀ ਰਹਿ ਜਾਵੇਗੀ, ਜਿਸ ਦੀ ਇਹਨਾਂ ਨਾਟਕਾਂ ਨੂੰ ਚਲਾਉਣ ਦੀ, ਪਾਤਰਾਂ ਦੀ ਚੋਣ ਦੀ ਅਤੇ ਆਪਣੇ ਘਰ ਰਿਹਰਸਲਾਂ ਕਰਾਉਣ ਦੀ ਜ਼ਿੰਮੇਵਾਰੀ ਹੈ। ਜਾਂਦੇ ਜਾਂਦੇ ਮਾਸਟਰ ਭਜਨ ਹੋਰਾਂ ਦੀ ਗੱਲ ਦੀ ਪ੍ਰੋੜਤਾ ਕਰ ਦੇਵਾਂ। ਰੈੱਡ ਸਟੋਨ ਦੇ ਹਾਲ ਵਿੱਚ 21 ਸਤੰਬਰ ਨੂੰ ਸ਼ਾਮ 5 ਤੋਂ 8 ਵਜੇ ਤੱਕ ਨਾਟਕ ਹੋਣੇ ਹਨ। ਟਿਕਟ ਮਾਤਰ 20 ਡਾਲਰ ਹੈ। ਸਮੇਂ ਸਿਰ ਪੁੱਜ ਕੇ ਲੈ ਲਓ। ਨੇੜੇ ਜਾ ਕੇ ਫਿਰ ਟਿਕਟਾਂ ਨਹੀਂ ਮਿਲਦੀਆਂ। ਜਦੋਂ ਮੂੰਹ ਮੁਲਾਹਜ਼ੇ ਵਾਲਿਆਂ ਨੂੰ ਵੀ ਨੇੜੇ ਜਾ ਕੇ ਜਵਾਬ ਦੇਣਾ ਪੈਂਦਾ ਹੈ, ਤਾਂ ਫਿਰ ਰੁਸਵਾਈ ਜਿਹੀ ਹੋ ਜਾਂਦੀ ਹੈ। ਸਮਾਜ ਦੇ ਵਧੇਰੇ ਹਿੱਤ ਲਈ ਆਰੰਭੇ ਕਾਰਜਾਂ ਦਾ ਸਾਥ ਦਿਓ। ਖੁਸ਼ ਰਹੋ, ਆਬਾਦ ਰਹੋ। ਮੈਂ ਹਾਂ ਐਸ ਸ਼ਰਮਾ ਤੇ ਤੁਸੀਂ ਵੇਖ ਰਹੇ ਸੀ Baat Punjab Di। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਵੀ ਨੱਪੋ। ਸ਼ੁਕਰੀਆ।